ਭਾਈ ਸਾਹਿਬ ਦੇ ਪੋਸਟਰ ਵੀ ਜਿਹੜੇ ਕੋਈ ਲਾਉਂਦਾ ਨਾ, ਤੇ ਉਹ ਵੀ ਨੌਜਵਾਨ ਭਾਵੇਂ ਮੋਨਾ ਗੋਨਾ ਇੰਨੀ ਸ਼ਰਧਾ ਰੱਖਦਾ ਵੀ ਨੰਗੇ ਸਿਰਾਂ ਦਾ ਭਾਈ ਸਾਹਿਬ ਦੇ ਪੋਸਟਰ ਵੀ ਨਾ ਲਾਹੀਏ। ਬੀਬੀ ਖਾਲੜ ਵਾਲੇ ਨਾਲ ਲੋਕਾਂ ਉਲਾਂਭਾ ਲਾਹੁਣਾ ਵੀ ਹੁਣ ਸਾਨੂੰ ਕਲਾਕਾਰ ਵੀ ਮਿਹਣਾ ਮਾਰ ਗਿਆ।
ਵਲਟੋਹਾ ਸਾਹਿਬ ਕਹਿੰਦੇ ਅਸੀਂ ਪੰਥ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਪੰਥ ਲਈ ਜੇਲ੍ਹ ਕੱਟੀ ਹੈ।
ਬਾਦਲ ਵੀ ਆਂਹਦੇ ਵੀ ਅਸੀਂ ਜੇਲ੍ਹਾਂ ਕੱਟੀਆਂ, ਬਾਦਲਾਂ ਨੂੰ ਤੇ ਹੋਟਲਾਂ 'ਚ ਰਾਤਾਂ ਕੱਟਦੇ ਰਹੇ ਆ। ਬਾਕੀ ਹੁਣ ਪੰਥ ਨੂੰ ਲੋਕ ਦੱਸ ਦੇਣਗੇ ਕਿੰਨਾ ਕੁ, ਜਦੋਂ ਪੀਪੀ 'ਚੋਂ ਚਾਰ ਵੋਟਾਂ ਨਿਕਲੀਆਂ। ਬਾਦਲ ਸਾਹਿਬ ਹੁਣੀ ਤੇ ਫੀਮ ਖਾ ਲੈਂਦੇ ਆ ਜ਼ਿਆਦੀ, ਤੇ ਜਿਹੜੀ ਮੂੰਹ 'ਚ ਗੱਲ ਆ ਜਾਂਦੀ ਕੱਢ ਦਿੰਦੇ ਆ। ਸੁਰਤ 'ਚ ਹੋਣ ਤੇ ਫਿਰ ਉਹਨਾਂ ਨਾਲ ਕੋਈ ਗੱਲ ਕਰੀਏ, ਉਹਨਾਂ ਨਾਲ ਡਿਬੇਟ ਕਰਨ ਨੂੰ ਵੀ ਨਹੀਂ ਜੀ ਕਰਦਾ ਵੀ ਹੁਣ ਮੰਨ ਲਾ ਕੰਧ ਨਾਲ ਮੱਥਾ ਮਾਰਨ ਦਾ ਕੀ ਫਾਇਦਾ। ਕਿਹੜਾ ਲੀਡਰ ਆ 17 ਸਾਲਾਂ ਜਿਹਨੇ ਕਿਸੇ ਨਸ਼ੇੜੀ ਨੂੰ ਆਪ ਜਾ ਕੇ ਉਹਦੀਆਂ ਮਾਲਸ਼ਾਂ ਕੀਤੀਆਂ ਹੋਣ ਘਰੇ ਤੇ ਨਸ਼ਾ ਛਡਾਇਆ, ਮੈਨੂੰ ਦੱਸ ਦਿਓ ਇੱਕ ਵੀ। ਤੇ ਵਿਰਸਾ ਨਾ ਮੈਨੂੰ ਕੋਈ ਚਾਰ ਵਿਖਾ ਦਿਓ। ਇਹਨੂੰ ਆ ਤੂੰ ਆ ਸਹੀ, ਤੈਨੂੰ ਹਜ਼ਾਰਾਂ ਵਿਖਾ ਦਈਏ, ਤੂੰ ਚਾਰ ਦੀ ਗੱਲ ਕਰਦਾ। ਅੱਗੇ ਮਿੱਠੀ ਗੋਲੀ ਦਿੰਦੇ ਚੂਸਦਾ ਰਹੇ, ਹੁਣ ਉਹ ਲੋਕ ਮਿੱਠੀ ਗੋਲੀ ਖਾਣੋਂ ਹਟ ਗਏ। ਤੇ ਸਾਡੇ ਵੀ ਇੱਕ ਹੈਗਾ ਜਵਾਕੜਾ ਜਿਹਾ ਲੱਗਾ ਉਹਨਾਂ ਦਾ ਆਮ ਪਾਰਟੀ ਦਾ ਆਗੂ। ਮੈਂ ਉਹਨੂੰ ਆਖਿਆ, ਮੈਂ ਕਿਹਾ ਘੁੱਟ ਕੇ ਜਵਾਨਾ ਬੰਨ੍ਹ ਦੇ ਉੱਤੋਂ ਬੌਕਰ ਨੂੰ। ਆਂਹਦਾ ਕੀ ਗੱਲ? ਮੈਂ ਕਿਹਾ ਇਹੋ ਜਿਹਾ ਨੇਰ ਆਊਗਾ, ਵਿੱਚ ਦੀ ਤੀਲਾਂ ਖਿੱਚ ਕੇ ਲੈ ਜਾਣੀਆਂ ਉਹਨੇ, ਇਹਨੂੰ ਕੋਈ ਲੋਹੇ ਦਾ ਜਿੰਦਰਾ ਮਾਰੋ। ਸੰਤ ਸਿੰਘ ਦਾ ਮੁੰਡਾ ਜਿਹਨੇ ਇੰਦਰਾ ਗਾਂਧੀ ਠੋਕ ਕੇ ਪੱਗ ਪੰਥ ਦੀ ਸਿਰ ਤੇ ਰੱਖੀ, ਉਹਦਾ ਵੀ ਪੁੱਤ ਖਲੋਤਾ, ਉਹਨੂੰ ਵੀ ਵੋਟਾਂ ਪਾਉਣ ਦਾ ਫਰਜ਼ ਹੈ। ਭੇਡਾਂ ਜਿੰਨੀਆਂ ਮਰਜ਼ੀ ਲਈ ਫਿਰੀਏ, ਸ਼ੇਰ ਇੱਕ ਹੀ ਬੜਾ ਹੁੰਦਾ। ਇਹ ਜਿਹੜੇ ਵਿਰਸੇ ਵੁਰਸੇ ਹੋਣੀ ਇਹਨਾਂ ਦੇ ਮਗਰ, ਇਹ ਸਾਨੂੰ ਕਤੀੜਾਂ ਦੱਸਦਾ, ਇਹਦੇ ਮਗਰ ਭੇਡਾਂ। ਜੋਨੀ ਬਾਬੇ ਨੇ ਆਖਿਆ ਨਾ, ਜੈਕਾਰੇ ਵਾਲੀ ਤੇ ਗੱਲ ਹੀ ਨਹੀਂ, ਇਹਨਾਂ ਦੀ ਜੈਕਾਰੇ ਵਾਲੀ ਤੇ ਗੱਲ ਹੀ ਨਹੀਂ ਹੁੰਦੀ। ਤੇ ਉਹ ਮਗਰ ਭੇਡਾਂ ਕਰ ਦਿੰਦੀਆਂ, ਬੋਲੇ ਸੋ ਨਿਹਾਲ, ਵੀ ਜਿਵੇਂ ਇਹਨੇ ਕੋਈ ਜੰਗ ਜਿੱਤ ਲਿਆ। ਵੀ ਮਾਮਾ ਮਾਰਦੇ ਤੁਹਾਨੂੰ ਝੂਠ ਦਿਆ ਤੇ ਝੂਠ ਦਾ ਵੀ ਜੈਕਾਰਾ ਬਣਦਾ, ਤੁਸੀਂ ਦੱਸੋ। ਦੱਸੋ ਵੀ ਮੈਨੂੰ ਵੀ ਬਿੱਟੂ ਦੇ ਮਗਰ ਨਿਹੰਗ ਕਿਹੜਾ ਜਾਊਗਾ? ਇੰਨਾ ਘਾਣ ਕੀਤਾ ਹੋਵੇ ਉਹਦੇ ਦਾਦੇ ਨੇ, ਹਿਸਾਬ ਨਾਲ ਕੋਈ ਰਹਿਣ ਹੀ ਕੱਖ ਨਾ ਦਿੱਤਾ ਹੋਵੇ, ਬੁੱਚੜ ਉਹਨੂੰ ਆਂਹਦੇ ਹੋਣ।
ਇਲੈਕਸ਼ਨ ਦੇ ਦਿਨ ਚੱਲਦੇ ਪਏ ਨੇ ਤੇ ਇਸੇ ਨੂੰ ਲੈ ਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਵੀ ਇਉਂ ਜਾਪਦਾ ਹੈ ਕਿ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਕਿਤੇ ਨਾ ਕਿਤੇ ਵੱਡੀ ਹਮਾਇਤ ਹੈ ਤੇ ਦੂਜੇ ਪਾਸੇ ਵੱਡੀਆਂ ਪਾਰਟੀਆਂ ਦੇ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਸਾਡੀ ਖਾਸ ਲਹਿਰ ਹੈ, ਸਾਨੂੰ ਲੋਕ ਵੱਡਾ ਸਮਰਥਨ ਕਰਨਗੇ। ਇਸੇ ਨੂੰ ਲੈ ਕੇ ਖਡੂਰ ਸਾਹਿਬ ਹਲਕੇ ਤੋਂ ਮੇਰੇ ਨਾਲ ਨਿਹੰਗ ਸਿੰਘ ਬਾਬਾ ਗੁਰਪ੍ਰੀਤ ਸਿੰਘ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਜਾਪਦਾ ਜੀ, ਲਹਿਰ ਕਿਵੇਂ ਦੀ ਹੈ, ਕਿਸ ਤਰੀਕੇ ਦਾ ਸਮਰਥਨ ਹੈ ਲੋਕਾਂ ਦਾ, ਕਿਹੜੀ ਧਿਰ ਨੂੰ ਨਜ਼ਰ ਆ ਰਿਹਾ ਤੁਹਾਨੂੰ?
ਨਜ਼ਰ ਤੇ ਤੁਸੀਂ ਵੇਖੋ ਜੀ ਵੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਏਡੀ ਲਹਿਰ ਆ ਵੀ ਛੱਡ ਹੀ ਗੱਲ ਦਿਓ, ਮਹਾਰਾਜ ਦੀ ਕਿਰਪਾ ਹੈ। ਵੀ ਜਿਵੇਂ ਐਂ ਲੱਗਦਾ ਵੀ ਜਿਵੇਂ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਹੋ ਕੇ ਕੰਮ ਕਰ ਰਹੇ ਹੋਣ। ਵੀ ਨੌਜਵਾਨ ਤੇ ਬੱਚੇ ਬੁੱਢੇ ਜੋ ਵੀ ਹੈ ਨਾ, ਆਪਦੇ ਐਂ ਉਤਸ਼ਾਹ ਨਾਲ ਜਿਵੇਂ ਕੋਈ ਸੇਵਾ ਕਰ ਰਿਹਾ ਨਾ, ਵੀ ਇੱਥੋਂ ਤੱਕ ਆ ਕਿ ਭਾਈ ਸਾਹਿਬ ਦੇ ਪੋਸਟਰ ਵੀ ਜਿਹੜੇ ਕੋਈ ਲਾਉਂਦਾ ਨਾ, ਤੇ ਉਹ ਵੀ ਨੌਜਵਾਨ ਭਾਵੇਂ ਮੋਨਾ ਗੋਨਾ ਇੰਨੀ ਸ਼ਰਧਾ ਰੱਖਦਾ ਵੀ ਨੰਗੇ ਸਿਰਾਂ ਦਾ ਭਾਈ ਸਾਹਿਬ ਦੇ ਪੋਸਟਰ ਵੀ ਨਾ ਲਾਹੀਏ। ਤੇ ਤੁਸੀਂ ਦੱਸੋ, ਜਿਹਦੀ ਫੋਟੋ ਦਾ ਇੰਨਾ ਪ੍ਰਭਾਵ ਆ ਤੇ ਉਹਦੀ ਆਮ ਜ਼ਿੰਦਗੀ ਦਾ ਕਿੰਨਾ ਪ੍ਰਭਾਵ ਹੋਊਗਾ? ਤੇ ਉਹਦੀ ਤਾਂ ਐਂ ਬੜੀ ਚੜ੍ਹਦੀ ਕਲਾ। ਤੇ ਬਾਕੀ ਜਿਹੜੀਆਂ ਦੂਜੀਆਂ ਪਾਰਟੀਆਂ ਦੀਆਂ ਵੀ ਅਸੀਂ ਪੰਥਕ ਆ, ਇਹ ਤੇ ਇੱਕ ਹੁਣ ਬੀਬੀ ਖਾਲੜ ਵਾਲੇ ਨਾਲ ਲੋਕਾਂ ਉਲਾਂਭਾ ਲਾਹੁਣਾ ਵੀ ਹੁਣ ਸਾਨੂੰ ਕਲਾਕਾਰ ਵੀ ਮਿਹਣਾ ਮਾਰ ਗਿਆ ਤੇ ਸਾਨੂੰ ਲਾਹੁਣਾ ਵੀ ਚਾਹੀਦਾ। ਤੇ ਉਹ ਮਿਹਣੇ ਕਰਕੇ ਲੋਕ ਇੰਨੇ ਉਤਸ਼ਾਹ ਨਾਲ ਆ ਰਹੇ ਵੀ ਮੈਂ ਨਾ ਗੱਲ ਹੀ ਛੱਡ ਦੋ ਕਿ ਮਰਨ ਵਾਲੀਆਂ ਹੋਈਆਂ ਪਈਆਂ ਪਾਰਟੀਆਂ। ਤੇ ਜਿਹੜੇ ਦੂਜੇ ਇਹਦਾ ਮਤਲਬ ਵੀ ਵਿਰਸੇ ਵਰਗੇ ਕਰਦੇ ਆ ਗੱਲਾਂ ਵੀ ਅਸੀਂ ਪੰਥਕ ਆ, ਸਾਨੂੰ ਵੋਟ ਪਾਓ, ਉਹ ਕੱਲ੍ਹ ਦਾ ਛੋਕਰਾ ਆ ਗਿਆ, ਗੱਲਾਂ ਇਹੋ ਜਿਹੀਆਂ ਕਰਦੇ ਆ। ਪੰਥਕ ਹੋਣ ਦੀ ਗੱਲ ਮੈਨੂੰ ਇਹ ਦੱਸੋ ਵੀ ਪੰਥ, ਮੈਂ ਤੇ ਇਹ ਕਹਿਣਾ ਵਿਰਸਾ ਵਲਟੋਹਾ ਮੈਨੂੰ ਇੰਨੀ ਪਰਿਭਾਸ਼ਾ ਦੱਸ ਦੇ ਵੀ ਸਿੱਖ ਕਿਹਨੂੰ ਕਹਿੰਦੇ ਆ, ਤੇ ਮੈਂ ਮੰਨ ਜਾਂ ਕਿ ਠੀਕ ਆ ਵੀ ਵਿਰਸੇ ਵਲਟੋਹਾ ਪੰਥੀ ਆ, ਤੇ ਮੈਂ ਵੀ ਇਹਨੂੰ ਵੋਟ ਪਾਊਂਗਾ।
ਵਿਰਸੇ ਵਲਟੋਹੇ ਨੂੰ ਸਿੱਖ ਨਹੀਂ ਮੰਨਦੇ ਤੁਸੀਂ?
ਸਿੱਖ ਉਹਨੂੰ, ਸਿੱਖ ਦੀ ਪਰਿਭਾਸ਼ਾ ਨਹੀਂ ਜਿਹਨੂੰ ਪਤਾ, ਉਹਨੂੰ ਸਿੱਖ ਕਿਵੇਂ ਮੰਨ ਲਾਂਗੇ?
ਸਿੱਖ ਦੀ ਪਰਿਭਾਸ਼ਾ ਵੀ ਹੁੰਦੀ ਹੈ ਨਾ, ਉਹ ਸਮਝਾਉਣੀ ਚਾਹੀਦੀ ਨਾ ਸਿੱਖ ਦਾ ਕਾਰਜ ਕੀ ਹੈ।
ਵਲਟੋਹਾ ਸਾਹਿਬ ਕਹਿੰਦੇ ਅਸੀਂ ਪੰਥ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਪੰਥ ਲਈ ਜੇਲ੍ਹ ਕੱਟੀ ਹੈ, ਅਸੀਂ ਪੰਥ ਲਈ ਕੁਰਬਾਨੀ ਹੈ ਸਾਡੀ।
ਜੇਲ੍ਹ ਨਹੀਂ ਕੱਟੀ ਜੀ, ਇਹਨਾਂ ਨੂੰ ਬਚਾਉਣ ਦਾ ਕਰਕੇ ਵੀ ਹੱਥ ਖੜੇ ਕਰਕੇ ਉਦੋਂ ਜਦੋਂ ਸਿੰਘਾਂ ਨੂੰ ਮਹਾਰਾਜ ਨੂੰ ਸ਼ਹੀਦ ਕਰਾਏ ਸੰਤਾਂ ਨੂੰ, ਤੇ ਫਿਰ ਲੋਕਾਂ ਕੁੱਟ-ਕੁੱਟ ਮਾਰ ਦੇਣੇ ਸੀ, ਇਹਨਾਂ ਨੂੰ ਤਾਂ ਬਚਾਉਣ ਕਰਕੇ ਉਹਨਾਂ ਆਪਦੀ ਸੇਫਟੀ 'ਚ ਰੱਖਿਆ। ਹੁਣ ਬਾਦਲ ਵੀ ਆਂਦੇ ਵੀ ਅਸੀਂ ਜੇਲ੍ਹਾਂ ਕੱਟੀਆਂ, ਬਾਦਲਾਂ ਨੂੰ ਤੇ ਹੋਟਲਾਂ 'ਚ ਰਾਤਾਂ ਕੱਟਦੇ ਰਹੇ ਆ ਵਧੀਆ ਸੇਫਟੀ ਵੀ, ਕਿਤੇ ਸਿੱਖ ਕੁੱਟਣਾ, ਜਦੋਂ ਪਤਾ ਲੱਗ ਗਿਆ ਨਾ ਵੀ ਸਿੱਖ ਭੋਲੇ ਹੀ ਆ, ਨਹੀਂ ਪਤਾ ਲੱਗਾ ਫੇਰ ਬਾਹਰ ਆ, ਜੇਲ੍ਹਾਂ ਕਿਹਨੇ ਕੱਟੀਆਂ। ਤੇ ਜਿਹੜੇ ਵਿਰਸੇ ਹੋਣੀ ਆਂਦੇ ਅਸੀਂ ਸਿੱਖ, ਸਿੱਖ ਦੀ ਪਰਿਭਾਸ਼ਾ ਇਹ ਵੀ ਜ਼ੁਲਮ ਦੇ ਨਾਲ ਖਿਲਾਫ ਖਲੋਣਾ, ਜਿਹਦੇ ਨਾਲ ਜ਼ੁਲਮ ਹੋ ਰਿਹਾ। ਹੁਣ ਇੱਕ ਬੰਦੇ ਨੂੰ ਕੁੱਟਣ ਦੇ ਤਿੰਨ ਜਣੇ ਤੇ ਮੈਂ ਵੀ ਚਾਰ ਪੁਰਾਣੀਆਂ ਉਹਦਾ ਹੀ ਮਾਰਦਾ ਤੇ ਮੈਂ ਸਿੱਖ ਨਹੀਂ ਆ, ਮੇਰਾ ਫਰਜ਼ ਹੈ ਉਤਲਿਆਂ ਦੇ ਪੰਜ ਸੱਤ ਮਾਰਾਂ ਥੱਲਿਓਂ ਕੱਢ ਲਾਂ। ਤੇ ਵਿਰਸਾ ਜੇ ਹੁੰਦਾ ਸਿੱਖ ਤੇ ਜ਼ੁਲਮ ਤੇ ਅਮ੍ਰਿਤਪਾਲ ਨਾਲ ਹੋਇਆ, ਸਰਕਾਰਾਂ ਨਾਲ ਥੋੜਾ ਹੋਇਆ। ਤੇ ਸਰਕਾਰਾਂ ਨਾਲ ਜਾ ਕੇ ਫਿਰ ਤੇ ਉਹਦੇ ਨਾਲ ਖਲੋਣਾ ਹੀ ਨਹੀਂ ਬਣਦਾ ਇਹਦਾ, ਤੇ ਜੇ ਖਲੋ ਗਿਆ ਸੀ ਤੇ ਇਸ ਤਰ੍ਹਾਂ ਨਾ ਕਰਦਾ। ਤੇ ਬਾਕੀ ਹੁਣ ਪੰਥੇ ਨੂੰ ਲੋਕ ਦੱਸ ਦੇਣਗੇ ਕਿੰਨਾ ਕੁ, ਜਦੋਂ ਪੀਪੀ ਚੋਂ ਚਾਰ ਵੋਟਾਂ ਨਿਕਲੀਆਂ। ਇਹ ਸਾਡੇ ਪਿੰਡ ਇੱਕ ਰਾਤ ਸਰਪੰਚੀ ਦੇ ਇਲੈਕਸ਼ਨ ਹੋਇਆ ਸੀ, ਬੰਦਾ ਕੋਈ ਖਲੋ ਗਿਆ ਮੇਰੇ ਵਰਗਾ, ਜਾਣ ਪਛਾਣ ਹੈ ਨਹੀਂ, ਤੇ ਮੁੜ ਕੇ ਤਿੰਨ ਵੋਟਾਂ ਨਿਕਲ ਆਈਆਂ ਤੇ ਮੁੜ ਕੇ ਵੇਖ ਕੇ ਆਂਦਾ ਵੀ ਆਹ ਤੇ ਮੇਰੀ ਹੋ ਗਈ ਆ, ਮੇਰੀ ਘਰ ਦੀ ਦੀ ਹੋ ਗਈ, ਤੀਜਾ ਪਤਾ ਨਹੀਂ ਕਿਹੜਾ ਕੁੜੀ ਮੰਗ ਗਿਆ ਵਿੱਚ। ਇਹ ਗੱਲ ਵਿਰਸਾ ਹੋਣਾ ਮੈਂ ਕਹਿੰਦਾ ਉਹ ਨਾ ਬਣ ਜਾਂਦੀ ਹੋਵੇ ਵੀ ਇਹ ਆਖਿਆ ਚੌਥੀ ਵੋਟ ਕਿਹਦੀ ਆ ਗਈ ਆ, ਦੋ ਤਿੰਨ ਤੇ ਸਾਡੇ ਪਰਿਵਾਰ ਦੀਆਂ। ਤੇ ਜ਼ਬਾਨ ਤਾਂ ਇਹਨਾਂ ਜ਼ਬਤ ਹੋ ਜਾਂਦੀਆਂ ਨੇ, ਮੈਨੂੰ ਤੇ ਇਹ ਡਰ ਬਣਿਆ। ਤੇ ਵਿਰਸਾ ਹੋਣੀ ਅਸੀਂ ਪੰਥ ਬਣ ਕੇ ਬਹਿ ਗਏ ਘਰੋਂ, ਤੇ ਪੰਥ ਮੈਂ ਵੀ ਬਣ ਸਕਦਾ। ਪੰਥ ਇੱਕ ਪੰਥ ਉਹ ਹੁੰਦਾ ਜਿਹਨੂੰ ਆਪ ਲੋਕ ਮੰਨਣ ਦੇ ਵੀ ਹਾਂ ਤੂੰ ਪੰਥਾਂ ਦੇ ਇੱਕ ਤਰਲੇ ਲੈਣ ਡਿਆ ਕਿ ਮੈਂ ਪੰਥ ਨੂੰ ਮੰਨਣ ਨਹੀਂ ਡਿਆ, ਤੁਸੀਂ ਸਮਝ ਲਓ ਕਿੱਡਾ ਕੁ ਪੰਥ ਹੋਊਗਾ। ਅਸਕਲ ਇੰਨੇ ਲੋਕ ਮੂਰਖ ਨਹੀਂ, ਇੱਕ ਅੱਧਾ ਮੂਰਖ ਬਣਾ ਸਕਦੇ ਆਪਾਂ, ਇੰਨੇ ਮੁਲਕ ਮੂਰਖ ਥੋੜਾ ਉਹਦੇ ਮਗਰ। ਫਿਰ ਇਹਦਾ ਕਤੀੜਾਂ ਤੁਰੀਆਂ ਫਿਰਦੀਆਂ, ਵੇਖੋ ਕਿਹੜੇ ਕਿਹੜੇ ਮਹਾਂਪੁਰਸ਼ ਤੇ ਸਿਆਣੇ ਬੰਦੇ ਉਹਨਾਂ ਦੇ ਨਾਲ, ਬੜੇ ਬੜੇ ਬਾਬੇ ਰਾਜਾ ਰਾਜ ਸਿੰਘ ਵਰਗੇ ਖਾਲਸੇ ਜਿਹੜੇ ਖਾੜਕੂ ਹਰ ਸੰਘਰਸ਼ੀ ਅੱਗੇ ਹੁੰਦੇ, ਉਹ ਵੀ ਨਾਲ ਤੁਰੇ ਫਿਰਦੇ ਆ ਤੇ ਹੋਰ ਵੀ ਜਥੇਦਾਰ। ਤੇ ਇਹਨੇ ਹੌਲੀ ਜਿਹੀ ਕਤੀੜਾਂ ਆਤੀਆਂ। ਇਹ ਸਿੱਖ ਦੀ ਇਹ ਪਰਿਭਾਸ਼ਾ ਹੁੰਦੀ, ਸਿੱਖ ਸਿੱਖ ਨੂੰ ਕਤੀੜਾਂ ਆਂਦਾ ਹੁੰਦਾ, ਇਹਨੂੰ ਤਾਂ ਸਿੱਖ ਦੀ ਪਰਿਭਾਸ਼ਾ ਨਹੀਂ ਪਤਾ ਕਿਤਨਾ ਪੰਥਕ ਮੰਨ ਲੋਗੇ। ਇਹ ਬਾਹਾਂ ਖੜੀਆਂ ਕਰਨ ਦਾ ਇਹਨਾਂ ਨੂੰ ਤਾਂ ਪਤਾ, ਹੋਰ ਇਹਨਾਂ ਨੂੰ ਉਦੋਂ ਬਾਅਦ ਨਹੀਂ ਕੋਈ ਪਤਾ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਉਹਨਾਂ ਵੱਲੇ ਵੇਖੋ ਜਿਹੜੇ 28-28 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਅਜੇ ਕਈ ਮਹੀਨਿਆਂ ਤੋਂ ਜਿਹੜਾ ਜੇਲ੍ਹ ਦੇ ਵਿੱਚ ਅੰਦਰ ਜਾ ਕੇ ਆਪਣੇ ਆਪ ਨੂੰ ਪੰਥ ਦਾ ਆਗੂ ਦੱਸਣ ਲੱਗ ਗਿਆ। ਅਮ੍ਰਿਤਪਾਲ ਸਿੰਘ ਬਾਰੇ ਟਿੱਪਣੀ ਕਰਦੇ ਨੇ ਸੁਖਬੀਰ ਸਿੰਘ ਬਾਦਲ।
ਜੀ ਉਹਨਾਂ ਨਾ ਕੋਈ ਆਗੂ ਆਖਿਆ, ਆਗੂ ਲੋਕਾਂ ਨੇ ਆਪਦੇ ਆਪ ਹੀ ਮੰਨਿਆ ਤੇ ਨਾ ਹੀ ਉਹਨਾਂ ਇਲੈਕਸ਼ਨ ਲੜਨ ਦਾ ਇਰਾਦਾ ਸੀ, ਆਪ ਹੀ ਲੋਕਾਂ ਲੜਾਇਆ। ਤੇ ਰਹੀ ਗੱਲ ਜਿਹੜੀ ਲੋਕ ਆਂਦੇ ਵੀ ਹਵਾਰੇ ਉਹਨਾਂ ਨੂੰ ਕਿਉਂ ਨਹੀਂ ਕਢਾਇਆ, ਇਹ ਜਿਹੜਾ ਜੇਲ੍ਹ ਦਾ ਕਾਨੂੰਨ ਹੁੰਦਾ ਕੋਈ 1, 2, 1.5 ਸਾਲ ਤੱਕ ਇਲੈਕਸ਼ਨ ਲੜ ਸਕਦਾ ਨਾ ਅੰਦਰ, ਨਹੀਂ ਤੇ ਨਹੀਂ। ਤੇ ਉਦੋਂ ਤਾਂ ਸਿੰਘਾਂ ਦਾ ਐਡਾ ਮਾਹੌਲ ਸੀ, ਜਿਹਦੀ ਮੁੱਛ ਫੁੱਟਦੀ ਫੜ ਕੇ ਮਾਰ ਦਿੰਦੇ, ਉਦੋਂ ਇਲੈਕਸ਼ਨ ਵੱਲ ਕਿੰਨੇ ਆਉਣਾ ਜਦੋਂ ਦੇ ਉਹ ਵਿਚਾਰੇ ਦਿੱਤੇ ਆ। ਉਹ ਤੇ ਉਹਨਾਂ ਕੁਰਬਾਨੀ ਦਿੱਤੀ ਤੇ ਫੇਰ ਜੰਜਾਂ ਚੜ੍ਹਨ ਲੱਗੀਆਂ ਮਾਝੇ 'ਚ, ਤੇ ਜੰਜਾਂ ਨਹੀਂ ਚੜ੍ਹਦੀਆਂ ਮਾਝੇ 'ਚ।
ਬਾਦਲ ਸਾਹਿਬ ਦੇ ਬਿਆਨ ਨੂੰ ਸਹੀ ਮੰਨਦੇ ਹੋ ਤੁਸੀਂ?
ਬਾਦਲ ਸਾਹਿਬ ਨੇ ਕੀ ਬਿਆਨ ਦਿੱਤਾ ਜੀ? ਬਾਦਲ ਸਾਹਿਬ ਦੇ ਬਿਆਨ ਨੂੰ ਕੀ ਸਹੀ ਮੰਨਣਾ?
ਹਾਂ।
ਬਾਦਲ ਸਾਹਿਬ ਹੁਣੀ ਤੇ ਫੀਮ ਖਾ ਲੈਂਦੇ ਆ ਜ਼ਿਆਦੀ ਤੇ ਜਿਹੜੀ ਮੂੰਹ 'ਚ ਗੱਲ ਆ ਜਾਂਦੀ ਕੱਢ ਦਿੰਦੇ ਆ। ਸੁਰਤ 'ਚ ਹੋਣ ਤੇ ਫਿਰ ਉਹਨਾਂ ਨਾਲ ਕੋਈ ਗੱਲ ਕਰੀਏ, ਉਹਨਾਂ ਨਾਲ ਡਿਬੇਟ ਕਰਨ ਨੂੰ ਨਹੀਂ ਜੀ ਕਰਦਾ ਵੀ ਹੁਣ ਮੰਨ ਲਾ ਕੰਧ ਨਾਲ ਮੱਥਾ ਮਾਰਨ ਦਾ ਕੀ ਫਾਇਦਾ, ਵੀ ਸੁਰਤ ਕੀ ਪਤਾ ਕਿੱਧਰ ਗਈ, ਚਿਮਚਾ ਖਾ ਲਿਆ ਤੇ ਹੋਰ ਸੁਰਤ ਹੋਈ ਨਹੀਂ, ਅੱਧਾ ਚਿਮਚਾ ਖਾ ਲਿਆ ਤੇ ਹੋਰ ਹੋਈ ਨਹੀਂ, ਉਹਨਾਂ ਨੂੰ ਤੇ ਪਤਾ ਹੀ ਨਹੀਂ ਲੱਗਦਾ ਵਿਚਾਰਿਆਂ ਨੂੰ। ਮੇਰੇ ਹਿਸਾਬ ਨਾਲ ਤਾਂ ਉਹਨਾਂ ਨੂੰ ਪਾਗਲਖਾਨੇ ਦੇ ਦੇਣਾ ਚਾਹੀਦਾ।
ਇਲੈਕਸ਼ਨ ਦੇ 4 ਦਿਨ। ਹੋ ਸਕਦਾ ਪਾਰਟੀ ਦਾ ਹੀ ਸੁਧਾਰ ਹੋ ਜੇ, ਸ਼ਾਇਦ ਅਕਾਲੀ ਦਲ ਹੀ ਬਾਜੇ।
ਰਵਨੀਤ ਬਿੱਟੂ ਕਹਿੰਦੇ ਜੇ ਅਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਵਾਇਆ ਜਾਂਦਾ ਹੈ ਤੇ ਖਡੂਰ ਸਾਹਿਬ ਦਾ ਮਾਹੌਲ ਵਿਗੜ ਸਕਦਾ ਹੈ, ਸਗੋਂ ਪੂਰੇ ਪੰਜਾਬ ਦਾ ਮਾਹੌਲ ਅਮ੍ਰਿਤਪਾਲ ਸਿੰਘ ਵਿਗਾੜ ਦੇਣਗੇ, ਇਸ ਤਰ੍ਹਾਂ ਦਾ ਨਜ਼ਰ ਆਉਂਦਾ ਤੁਹਾਨੂੰ ਕੁਝ?
ਤੇ ਜਿਹੜਾ ਬੇਅੰਤੇ ਬੁੱਚੜ ਹੋਣਾਂ ਸਵਾਰਿਆ ਸੀ, ਉਹ ਰੱਖ ਲਈਏ ਅੱਗੇ। ਜੇ ਮੇਰੇ ਹਿਸਾਬ ਨਾਲ ਬਿੱਟੂ ਬਣ ਜਾਂਦਾ ਤੇ ਉਸੇ ਸੋਚ ਤੇ ਚੱਲ ਰਿਹਾ, ਤੇ ਫੇਰ ਬੇਅੰਤੇ ਬੁੱਚੜ ਵਾਲਾ ਬਣ ਜੂ। ਤੁਸੀਂ ਦੱਸੋ ਸਵਾਰਨ ਕਿਹੜਾ ਡਿਆ? ਇੱਕ ਨੇ ਗਲੀਆਂ 'ਚੋਂ ਚੁੱਕ ਚੁੱਕ ਕੇ ਗੱਭਰੂ, ਕਿਹੜਾ ਲੀਡਰ ਆ 17 ਸਾਲਾਂ ਜਿਹਨੇ ਕਿਸੇ ਨਸ਼ੇੜੀ ਨੂੰ ਆਪ ਜਾ ਕੇ ਉਹਦੀਆਂ ਮਾਲਸ਼ਾਂ ਕੀਤੀਆਂ ਹੋਣ ਘਰੇ ਤੇ ਨਸ਼ਾ ਛਡਾਇਆ, ਮੈਨੂੰ ਦੱਸ ਦਿਓ ਇੱਕ ਵੀ। ਤੇ ਹੁਣ ਤੇ ਚੱਲ ਇਲੈਕਸ਼ਨ ਦੀ ਗੱਲ ਆ, ਉਦੋਂ ਕਿਹੜਾ ਉਹਨਾਂ ਇਲੈਕਸ਼ਨ ਲੜਨਾ ਸੀ, ਨਾ ਤੇ ਉਹਨਾਂ ਨੂੰ ਕੋਈ ਮੰਨ ਲਓ ਕੋਈ ਉਹਨਾਂ ਨੂੰ ਲਾਲਚ ਨਹੀਂ। ਤੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਤੇ ਜਿਹੜੇ ਰੂੜੀਆਂ ਤੇ ਡਿੱਗਦੇ ਫਿਰਦੇ ਸੀ ਨਾ, ਉਹਨਾਂ ਨੂੰ ਦਮਾਲੇ ਸਜਾਏ। ਅੱਜ ਤੇ ਤੁਹਾਨੂੰ ਵਿਖਾਈਏ ਜਾ ਕੇ ਤੇ ਐਡੇ ਐਡੇ ਦਾੜ੍ਹੇ ਪ੍ਰਕਾਸ਼ ਵਾ। ਜਿਹੜੇ ਨੌਜਵਾਨ, ਇਹ ਤੇ ਵਿਰਸਾ ਨਾ ਮੈਨੂੰ ਕੋਈ ਚਾਰ ਵਿਖਾ ਦਿਓ। ਇਹਨੂੰ ਆ ਤੂੰ ਆ ਸਹੀ, ਤੈਨੂੰ ਹਜ਼ਾਰਾਂ ਵਿਖਾ ਦਈਏ, ਤੂੰ ਚਾਰ ਦੀ ਗੱਲ ਕਰਦਾ। ਜਦੋਂ ਉੱਥੇ ਅੰਮ੍ਰਿਤ ਸੰਚਾਰ ਹੋਇਆ ਸੀ ਤੇ ਉੱਥੇ ਦੇ ਹਿਸਾਬ ਨਾਲ 11,000 ਬੰਦੇ ਨੇ ਅੰਮ੍ਰਿਤ ਛਕ ਲਿਆ ਤੇ ਇਹ ਕੀ ਪਤਾ ਕਿੱਥੇ ਰਿਹਾ।
ਤੁਹਾਡੇ ਹਲਕੇ ਦੇ ਵਿੱਚ ਨੇ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਤੇ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਜਾਂਦੇ ਨਹੀਂ ਤੇ ਤੁਸੀਂ ਉਹਨਾਂ ਨੂੰ ਇਹ ਸਵਾਲ ਕਰਦੇ ਹੋ ਕਿ ਵਲਟੋਹਾ ਸਾਹਿਬ ਅਸੀਂ ਦਿਖਾ ਦਿੰਨੇ ਹਾਂ ਤੁਹਾਨੂੰ।
ਤੇ ਵਲਟੋਹਾ ਸਾਹਿਬ ਸਾਡੇ ਪਿੰਡ ਵੈਸੇ ਨਹੀਂ ਆਉਂਦੇ, ਉਹਨੂੰ ਪਤਾ ਵੋਟ ਤੇ ਕੋਈ ਪੈਣੀ ਨਹੀਂ, ਕੀ ਫਾਇਦਾ ਗੱਡੀ 'ਚ ਤੇਲ ਮਚਾ ਕੇ ਆਵਾਂਗੇ, ਕਿਉਂਕਿ ਪੈਸੇ ਦੇ ਬੜੇ ਪੀਰ ਆ, ਪੈਸਾ ਸੋਚ ਸੋਚ ਕੇ ਲਾਉਂਦੇ। ਜਿਹੜੇ ਪਿੰਡ 'ਚ ਉਹਨੂੰ ਪਤਾ ਨਹੀਂ ਝਾਕ ਨਹੀਂ, ਇੱਥੇ ਝਾਕ ਹੀ ਨਹੀਂ ਕਿ ਵੋਟ ਪਊ ਕਿ ਨਹੀਂ ਪਊ। ਸਾਡੇ ਪਿੰਡ 'ਚ ਵੋਟ ਪਾਉਣੀ ਕਿ ਨਹੀਂ, ਪਹਿਲੀ ਗੱਲ। ਮੈਂ ਕਹਿੰਦਾ ਇਹਨਾਂ ਨੂੰ ਉਹ ਨਾ ਹੋਵੇ ਕੁੱਟ ਪੈ ਜੇ, ਵੋਟ ਘੱਟ ਪਵੇ, ਕੁੱਟ ਵੱਧ ਪੈ ਜੇ, ਤਾਂ ਕਰਕੇ ਡਰਦੇ ਨਹੀਂ ਆਉਂਦੇ। ਕਿਉਂਕਿ ਲੋਕ ਅੱਗੇ ਵਾਲੇ ਨਹੀਂ ਰਹਿ ਗਏ, ਅੱਗੇ ਮਿੱਠੀ ਗੋਲੀ ਦਿੰਦੇ ਚੂਸਦਾ ਰਹੇ, ਹੁਣ ਉਹ ਲੋਕ ਮਿੱਠੀ ਗੋਲੀ ਖਾਣੋਂ ਹਟ ਗਏ, ਕਿਉਂਕਿ ਲੋਕ ਸ਼ੂਗਰ ਸ਼ਾਗਰ ਲੋਕਾਂ ਨੂੰ ਜ਼ਿਆਦੀ ਹੈ, ਮਿੱਠੀ ਗੋਲੀ ਤੋਂ ਦੂਰ ਹੀ ਰਹਿੰਦੇ। ਤਾਂ ਕਰਕੇ, ਹਾਂਜੀ।
ਕੀ ਲੱਗਦਾ ਕਿ ਇਸ ਵਕਤ ਫਿਰ ਕਿਹੜੀ ਧਿਰ ਦਾ ਗਰਾਊਂਡ ਤੇ ਮਾਹੌਲ ਨਜ਼ਰ ਆਉਂਦਾ ਜ਼ਿਆਦਾ ਤੁਹਾਨੂੰ?
ਗਰਾਊਂਡ ਤੇ ਮੈਂ ਹਿਸਾਬ ਲਾਉਣ ਡਿਆ ਜੀ, ਭਾਈ ਸਾਹਿਬ ਦੀ ਬਰੋਬਰ ਤੇ ਕੋਈ ਹੈ ਨਹੀਂ, ਮੈਨੂੰ ਤਾਂ ਲੱਗਦਾ ਹੀ ਨਹੀਂਗਾ ਵੀ ਬਹੁਤ ਵੱਡੀ ਲੀਡ ਤੇ 7-8 ਲੱਖ ਵੋਟ ਤੇ ਜਿੱਤਣਗੇ ਸਹਿ ਸੁਭਾਅ ਮੇਰੇ ਹਿਸਾਬ ਨਾਲ।
ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹ ਕਹਿੰਦੇ ਅਮ੍ਰਿਤਪਾਲ ਨੂੰ ਤੇ 50,000 ਵੋਟ ਪੈਣੀ ਹੈ ਸਾਰੀ।
ਹਾਂਜੀ ਹਾਂਜੀ, ਉਹ ਪਤਾ ਕੀ ਗੱਲ ਆ, ਘਰੇ ਬੈਠੇ ਤੇ ਸਾਰੇ ਸਾਰਾ ਕੁਝ ਕੀਤੀ ਜਾਂਦੇ ਹੁੰਦੇ, ਇਹ ਵੀ ਮੁੱਖ ਮੰਤਰੀ ਬਣ ਜੂ ਘਰੋਂ। ਇਹ ਤੇ ਜਦੋਂ ਕੈਨੀ ਚੋਂ ਨਿਕਲੀਆਂ ਉਦੋਂ ਪਤਾ ਲੱਗੂ। ਲਾਲਜੀਤ ਭੁੱਲਰ ਹੋਣਾਂ ਨੂੰ ਤੇ ਨਿੱਕੇ ਨਿੱਕੇ ਨਿਆਣੇ ਵੀ ਜੁੱਤੀਆਂ ਮਾਰਨ ਡੇ, ਉਹ ਲਾ ਕੇ ਇਹਦਾ ਪੋਸਟਰ ਜਿਹਾ ਛਿੱਤਰ ਮਾਰਨ ਡੇ ਉੱਤੇ।
ਹੂੰ
ਤੁਸੀਂ ਦੱਸੋ ਜੇ ਬੱਚੇ ਨੂੰ ਪਤਾ ਵੀ ਇਹ ਮੂਰਖ ਬੰਦਾ, ਇਹਨੂੰ ਵੋਟ ਨਹੀਂ ਪਾਉਣੀ, ਸਿਆਣੇ ਕਿਤਨਾ ਪਾ ਦੇਣਗੇ? ਬੱਚੇ ਦੀ ਤੇ ਵੋਟ ਨਹੀਂ ਬਣੀ, ਸਿਆਣੇ ਦੀ ਬਣੀ, ਸਿਆਣਾ ਕਿਤਨਾ ਪਾ ਦੂ ਜਿਹਦੇ ਜਵਾਕ ਨੂੰ ਪਤਾ ਵੀ ਇਹ ਤੇ ਮੂਰਖ ਬੰਦਾ।
ਹੂੰ
ਹੁਣ ਝਾੜੂ ਮੱਲਾ ਖਿੱਲਰਨਾ ਇਹਨਾਂ ਦਾ ਐਤਕੀ, ਤੀਲਾ ਤੀਲਾ ਹੋਣਾ।
ਕਹਿੰਦੇ ਕਹਿੰਦੇ ਜੀ ਹੜ੍ਹਾਂ ਵੇਲੇ ਕੰਮ ਬਹੁਤ ਕੀਤਾ ਇਹਨਾਂ ਨੇ।
ਤੇ ਇਹਨਾਂ ਨੂੰ ਐਤਕੀ ਮੈਂ ਦੱਸਿਆ ਸੀ, ਅਸੀਂ ਤੇ ਸਾਡੇ ਵੀ ਇੱਕ ਹੈਗਾ ਜਵਾਕੜਾ ਜਿਹਾ ਲੱਗਾ ਉਹਨਾਂ ਦਾ ਆਮ ਪਾਰਟੀ ਦਾ ਆਗੂ। ਮੈਂ ਉਹਨੂੰ ਆਖਿਆ, ਮੈਂ ਕਿਹਾ ਘੁੱਟ ਕੇ ਜਵਾਨਾ ਬੰਨ੍ਹ ਦੇ ਉੱਤੋਂ ਬੌਕਰ ਨੂੰ। ਆਂਦਾ ਕੀ ਗੱਲ? ਮੈਂ ਕਿਹਾ ਇਹੋ ਜਿਹਾ ਹਨੇਰ ਆਊਗਾ ਵੀ ਦੀ ਤੀਲਾਂ ਖਿੱਚ ਕੇ ਲੈ ਜਾਣੀਆਂ ਉਹਨੇ, ਇਹਨੂੰ ਕੋਈ ਲੋਹੇ ਦਾ ਜਿੰਦਰਾ ਮਾਰੋ ਫੇਰ ਭਾਵੇਂ ਅੜ ਜੇ। ਮੈਨੂੰ ਤਾਂ ਨਹੀਂ ਜਾਪਦਾ ਇੱਕ ਅੱਧੀ ਸੀਟ ਵੀ ਅੜ ਜੇ। ਐਤਕੀ ਸਾਰੇ ਖਾਲਸੇ ਖਲੋਤੇ ਚੜ੍ਹਦੀ ਕਲਾ ਨਾਲ, ਤੇ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ। ਜਿੰਨੇ ਵੀ ਖਲੋਤੇ ਨਾ, ਕੋਈ ਮਾੜਾ ਬੰਦਾ ਨਹੀਂ, ਜਿਹਨੇ ਸੂਰੀ ਠੋਕਿਆ ਉਹ ਵੀ ਖਲੋਤਾ।
ਹੂੰ
ਬੇਅੰਤ ਸਿੰਘ ਦਾ ਮੁੰਡਾ ਜਿਹਨੇ ਇੰਦਰਾ ਗਾਂਧੀ ਠੋਕ ਕੇ ਪੱਗ ਪੰਥ ਦੀ ਸਿਰ ਤੇ ਰੱਖੀ, ਉਹਦਾ ਵੀ ਪੁੱਤ ਖਲੋਤਾ, ਉਹਨੂੰ ਵੀ ਵੋਟਾਂ ਪਾਉਣ ਦਾ ਫਰਜ਼ ਹੈ।
ਹੂੰ
ਤੇ ਸਿਮਰਜੀਤ ਮਾਨ ਹੋਣੀ ਬੁੱਢੇ ਜਰਨੈਲ ਇੰਨੇ ਚਿਰ ਦੇ ਤੁਰੇ ਫਿਰਦੇ, ਦਾਗ ਤੇ ਉਹਨਾਂ ਦੇ ਵੀ ਕੋਈ ਨਹੀਂ ਗਾ।
ਹੂੰ
ਤੇ ਸਾਰੇ ਜਦੋਂ ਜਿੱਤ ਗਏ, ਸਾਨੂੰ ਲੋਕ ਆਂਦੇ ਇੱਕ ਨੂੰ ਕੀ ਕਰੋਗੇ? ਹੁਣ ਮੰਨ ਲਾ ਕਿ ਲਦੇਨ ਇੱਕ ਹੀ ਪਾਕਿਸਤਾਨ 'ਚ, ਤੇ ਅਮਰੀਕਾ ਨੂੰ ਵੀ ਵਕਤ ਪਾਇਆ ਹੈ, ਤੇ ਲਦੇਨ ਮਰ ਗਿਆ ਤੇ ਪਾਕਿਸਤਾਨ ਉੱਥੇ ਹੀ ਵਸਦਾ।
ਹੂੰ
ਹੁਣ ਕਿਉਂ ਨਹੀਂ ਕੋਈ ਗੱਲ ਕਰਦੇ? ਖੜੀ ਕਰਨ ਵਾਲਾ ਇੱਕ ਹੀ ਜੰਮ ਪਏ ਤੇ ਬਹੁਤ ਹੁੰਦਾ। ਭੇਡਾਂ ਜਿੰਨੀਆਂ ਮਰਜ਼ੀ ਲਈ ਫਿਰੀਏ, ਸ਼ੇਰ ਇੱਕ ਹੀ ਬੜਾ ਹੁੰਦਾ। ਇਹ ਜਿਹੜੇ ਵਿਰਸੇ ਵੁਰਸੇ ਹੋਣੀ ਇਹਨਾਂ ਦੇ ਮਗਰ, ਇਹ ਸਾਨੂੰ ਕਤੀੜਾਂ ਦੱਸਦਾ, ਇਹਦੇ ਮਗਰ ਭੇਡਾਂ।
ਵੀ ਇਹ ਇੱਕ ਦੂਜੇ ਦੇ ਤਵਾ ਲਾਈ ਜਾਂਦੇ ਤੇ ਉਹ ਤਾੜੀਆਂ ਮਾਰੀ ਜਾਂਦੇ, ਕੋਈ ਜੈਕਾਰਾ ਛੱਡ ਦਿੰਦਾ ਵੀ ਬੜੀ ਚੰਗੀ। ਉਹ ਜਿਸ ਤਰ੍ਹਾਂ ਜੋਨੀ ਬਾਬੇ ਨੇ ਆਖਿਆ ਨਾ, ਜੈਕਾਰੇ ਵਾਲੀ ਤੇ ਗੱਲ ਹੀ ਨਹੀਂ, ਇਹਨਾਂ ਦੀ ਜੈਕਾਰੇ ਵਾਲੀ ਤੇ ਗੱਲ ਹੀ ਨਹੀਂ ਹੁੰਦੀ। ਤੇ ਉਹ ਮਗਰ ਭੇਡਾਂ ਕਰ ਦਿੰਦੀਆਂ, ਬੋਲੇ ਸੋ ਨਿਹਾਲ, ਵੀ ਜਿਵੇਂ ਇਹਨੇ ਕੋਈ ਜੰਗ ਜਿੱਤ ਲਿਆ। ਵੀ ਮਾਮਾ ਮਾਰਦੇ ਤੁਹਾਨੂੰ ਝੂਠ ਦਿਆ ਤੇ ਝੂਠ ਦਾ ਵੀ ਜੈਕਾਰਾ ਬਣਦਾ, ਤੁਸੀਂ ਦੱਸੋ। ਹੱਦ ਹੋ ਗਈ। ਮੈਂ ਨਾ ਮੁਲਕ ਦੀ ਵੀ, ਮੈਂ ਮੁਲਕ ਨੂੰ ਮੈਂ ਹਿਸਾਬ ਲਾਇਆ ਵੀ ਸਮਝਾਉਣਾ ਬੜਾ ਔਖਾ ਹੀ ਆ। ਜਦੋਂ ਵੇਖੀਦਾ ਨਾ ਤੇ ਫਿਰ ਬਹੁਤਾ ਹੀ ਆਖੀਦਾ ਵੀ ਬੜਾ ਬੁਰਾ ਹਾਲ ਆ।
ਕੀ ਲੱਗਦਾ ਕਿ ਹੁਣ ਵੱਡੇ ਸਵਾਲ ਇਹ ਵੀ ਲੱਗ ਜਾਂਦੇ ਕਿ ਆਖਰ ਪੰਜਾਬ ਦੀ ਵਿਗੜੀ ਸਵਾਰੇਗਾ ਕੌਣ? ਕਿਉਂਕਿ ਅਕਾਲੀ ਦਲ ਦਾਅਵਾ ਕਰਦਾ ਕਿ ਅਸੀਂ ਪੰਥ ਦੀ ਪੰਥਕ ਪਾਰਟੀ ਹਾਂ ਤੇ ਸਾਡੇ ਬਿਨਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪੰਥ ਦੇ ਆਜ਼ਾਦ ਉਮੀਦਵਾਰ ਨੇ ਉਹ ਪੰਜਾਬ ਦਾ ਭਲਾ ਕਰ ਸਕਦੇ ਆ, ਜਾਂ ਫਿਰ ਜਿਹੜਾ ਪੁਰਾਤਨ ਅਕਾਲੀ ਦਲ ਹੈ ਉਹਨੂੰ ਹੀ ਦੁਬਾਰਾ ਹੋਂਦ ਵਿੱਚ ਆਉਣਾ ਪਊਗਾ?
ਇਹ ਜਨਾਬ ਜਿਹੜਾ ਅਕਾਲੀ ਦਲ ਹੋਣਾਂ ਪਹਿਲੋਂ ਦਾ ਭਲਾ ਕੀਤਾ ਨਾ ਮਜੀਠੀਆ ਹੋਣਾਂ, ਉਹੀ ਮਸਾਂ ਸੰਭਾਲਣਾ 5 ਕੁ ਸਾਲਾਂ 'ਚ ਤੇ, ਕਿਉਂਕਿ ਜਿਹੜਾ ਚਿੱਟੇ ਚੁੱਟੇ ਵਾਲਾ ਕੰਮ ਜਿੰਨਾ ਭਲਾ ਕੀਤਾ ਇਹਨਾਂ ਹੀ, ਜਿੰਨੀਆਂ ਮਾਵਾਂ ਤਰਲੇ ਤੁਰਲੇ ਲੈਂਦੀਆਂ ਨਾ, ਇਹ ਸਾਰਾ ਭਲਾ ਇਹਨਾਂ ਹੀ ਕੀਤਾ। ਦੂਜੀ ਪਾਰਟੀ ਕੋਈ ਨਹੀਂ ਆਈ ਭਲਾ ਵਾਲੀ। ਤੇ ਮੁੜ ਕੇ ਫਿਰ ਜਦੋਂ ਜਾਚ ਇੱਕ ਸਿਖਾ ਦਿੰਦਾ, ਦੂਜੀਆਂ ਨੂੰ ਵੀ ਆ ਜਾਂਦੀ, ਤੇ ਉਹ ਤਰ੍ਹਾਂ ਭਲਾ ਤੇ ਫਿਰ ਅਮ੍ਰਿਤਪਾਲ ਸਿੰਘ ਹੀ ਕਰਨਗੇ ਜਿਹੜੇ ਬਚਾਉਣ ਡਏ ਆ, ਤੇ ਇਹ ਜਿਹੜੇ ਪਾਰਟੀਆਂ ਇਹ ਤੇ ਹੋਰ ਵਰਤਾਉਂਦੀਆਂ ਤੇ ਇਹਨਾਂ ਕੀ ਭਲੇ ਕਰਨੇ ਆ।
ਜਥੇਦਾਰਾਂ ਦੀ ਸਪੋਰਟ ਰਹੂ ਅਮ੍ਰਿਤਪਾਲ ਸਿੰਘ ਨੂੰ?
ਬੜੀ ਜੀ ਜ਼ਿਆਦੀ, ਬੜੀ ਜ਼ਿਆਦੀ। ਇਹ ਤੇ ਜਾਅਲੀ ਨਿਹੰਗ ਚੋਲੇ ਪਵਾ ਕੇ ਮਗਰ ਲਾ ਲੈਂਦੇ ਬੀਜੇਪੀ ਵਰਗੇ। ਇੱਕ ਬਿੱਟੂ ਦੇ ਮਗਰ ਉਹ ਬਿਆਨ ਦੇਣ ਡਿਆ, ਇੱਕ ਮੋਨਾ ਜਿਹਾ ਬੋਲਣ ਡਿਆ, ਮੈਂ ਉਹਨਾਂ ਨੂੰ ਭੇਡਾਂ ਕਹਿੰਦਾ, ਐਡੇ ਐਡੇ ਚੋਲੇ ਪਾਏ। ਮੋਨਾ ਬੰਦਾ ਭਾਸ਼ਣ ਦੇਣ ਡਿਆ, ਸਾਰੇ ਨਿਹੰਗਾਂ ਨੂੰ ਵੇਚ ਗਿਆ ਜੀ, ਇਹ ਜਥੇਬੰਦੀਆਂ ਨਿਹੰਗ ਜੀ ਨਾਲ ਆ ਜੀ ਬਿੱਟੂ ਦੇ ਜੀ, ਉਹਨੂੰ ਤੁਸੀਂ ਮਾੜਾ ਕਿਸਾਨੋਂ ਬੋਲਦੇ ਜੇ, ਤੁਸੀਂ ਕਿਸਾਨਾਂ ਦੇ ਨਾਲ ਨਿਹੰਗ ਜਥੇਬੰਦੀਆਂ ਖਲੋਂਦੀਆਂ ਰਹੀਆਂ ਤੇ ਹੁਣ ਤੁਸੀਂ ਉਹਨੂੰ ਮਾੜਾ ਬੋਲਦੇ ਜੇ। ਦੱਸੋ ਵੀ ਮੈਨੂੰ ਵੀ ਬਿੱਟੂ ਦੇ ਮਗਰ ਨਿਹੰਗ ਕਿਹੜਾ ਜਾਊਗਾ? ਇੰਨਾ ਘਾਣ ਕੀਤਾ ਹੋਵੇ ਉਹਦੇ ਦਾਦੇ ਨੇ, ਹਿਸਾਬ ਨਾਲ ਕੋਈ ਰਹਿਣ ਹੀ ਕੱਖ ਨਾ ਦਿੱਤਾ ਹੋਵੇ, ਬੁੱਚੜ ਉਹਨੂੰ ਆਂਹਦੇ ਹੋਣ। ਤੇ ਜਿਹੜਾ ਉਹਦੇ ਨਾਲ ਖਲੋਵੇ ਉਹਨੂੰ ਨਿਹੰਗ ਮੰਨਾਂਗੇ? ਉਹ ਇਹਨਾਂ ਨੇ, ਮੈਂ ਸਮਝਦਾ ਵੀ ਮੁੱਲ ਲਏ ਨਿਹੰਗ ਆ, ਜਿਸ ਤਰ੍ਹਾਂ ਚੋਲੇ ਪਵਾ ਲੈਂਦੇ ਦਾੜ੍ਹੀਆਂ ਵਾਲਿਆਂ ਨੂੰ ਇਹਨਾਂ ਰਖਾਈਆਂ।
ਪਿੰਡਾਂ ਦੇ ਵਿੱਚ ਇਲੈਕਸ਼ਨ ਦੇ ਦਿਨ ਨਜ਼ਰ ਆਉਂਦੇ ਨੇ ਤੇ ਕੀ ਲੱਗਦਾ ਕਿ ਲੀਡਰਾਂ ਦੇ ਉੱਪਰ ਇਹ ਵੀ ਵੱਡੇ ਦੋਸ਼ ਰਹਿੰਦੇ ਨੇ ਕਿ ਉਹਨਾਂ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ, ਪੈਸੇ ਦੀ ਵਰਤੋਂ ਕੀਤੀ ਜਾਂਦੀ ਹੈ। ਫਿਰ ਮਾਝੇ ਦੇ ਪਿੰਡਾਂ ਦੇ ਵਿੱਚ ਨਸ਼ੇ ਦੀ ਤੇ ਪੈਸਿਆਂ ਦੀ ਵਰਤੋਂ ਤਾਂ ਨਹੀਂ ਕੀਤੀ ਜਾਵੇਗੀ ਵੋਟ ਲੈਣ ਵੇਲੇ?
ਇਹ ਗੱਲ ਇਹ ਹੈ ਜੀ, ਇਹਦੇ ਹੁਣ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਜਿਹੜਾ ਕੋਈ ਨਸ਼ੇ ਨੂੰ ਨਕਾਰਦਾ ਹੈ ਤੇ ਕੋਈ ਪੈਸਾ ਨਹੀਂ ਵੰਡਦਾ, ਉਹਨੂੰ ਵੋਟ ਪਾਉਣੀ ਚਾਹੀਦੀ। ਜਿਹੜਾ ਪਹਿਲਾਂ ਹੀ ਨਸ਼ੇ ਵੰਡਣ ਡਿਆ ਤੇ ਉਹ ਮੁੜ ਕੇ ਤੁਹਾਡਾ ਭਲਾ ਕਿਵੇਂ ਕਰ ਦੂ? ਤੇ ਪਤਾ ਇਹੀ ਵੀ ਇੱਕ ਬੋਤਲ ਬਦਲੇ 5 ਸਾਲਾਂ ਲਈ ਸਾਰਾ ਮੁਲਕ ਵੇਚ ਦਿੰਦੇ ਵਿੱਚੋਂ ਵਿਚਾਰੇ ਜਿਹੜੇ ਉਹੋ ਜਿਹੇ ਹੁੰਦੇ ਨਾ ਪੀਣ ਖਾਣ ਵਾਲੇ। ਇੱਕ ਬੋਤਲ ਬਦਲੇ, ਇੱਕ ਅੱਧੀ ਬੋਤਲ ਦਿੰਦੇ, ਜੋ ਪੈਗ ਨਾਲ ਨਸ਼ਾ ਜ਼ਿਆਦਾ ਹੋ ਗਿਆ, ਮੁੜ ਕੇ ਦਲੇਰੀ ਵੱਜ ਗਈ ਤੇ ਮੁੜ ਕੇ ਤੇ ਗੁਆਂਢੀਆਂ ਨੂੰ ਗਾਲਾਂ ਕੱਢਦਾ, "ਮੈਂ ਪੱਕਾ ਅਕਾਲੀ ਓਏ, ਮੈਂ ਪੱਕਾ ਅਕਾਲੀ।" ਤੇ ਮੈਂ ਵੀ ਅਕਾਲੀ ਨੇ ਮਗਰ ਨਹੀਂ ਆਉਣਾ, ਗੁਆਂਢੀ ਨੇ ਇੱਟ ਮਾਰ ਦੇਣੀ, ਸਿਰ ਤੇਰਾ ਪਾੜ ਜਾਣਾ। ਤੇ ਵਿਰਸੇ ਹੋਣੀਂ ਦੇ ਅੱਗੇ ਉੱਥੋਂ ਬਾਹਾਂ ਖੜੀਆਂ ਕਰਕੇ ਭੱਜ, ਤੇਰੇ ਨਾਲ ਕਿੰਨਾ ਖਲੋ ਜਾਣਗੇ ਮਾਮਾ, ਜੇ ਸੰਤ ਜਰਨੈਲ ਸਿੰਘ ਨਾਲ ਨਹੀਂ ਖਲੋਤੇ, ਜਿਹੜਾ ਐਡੀ ਹਸਤੀ, ਤੇ ਆਮ ਬੰਦੇ ਨਾਲ ਕਿੱਥੋਂ ਖਲੋ ਜਾਣਗੇ, ਹਨਾ? ਇਹ ਗੱਲ ਆ ਵੀ ਕਿਸੇ ਦੇ ਸ਼ਾਇਦ ਮੁੱਛਾਂ ਨਹੀਂ ਮਨਾਉਣੀਆਂ ਚਾਹੀਦੀਆਂ। ਇਹਨਾਂ ਨੂੰ ਥੋੜ੍ਹਾ ਸੋਚਣਾ ਚਾਹੀਦਾ, ਹੋਸ਼ ਕਰਨੀ ਚਾਹੀਦੀ।
ਹਾਂ ਬਿਲਕੁਲ, ਆ ਗਰਾਊਂਡ ਦੇ ਹਾਲਾਤਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਾਂ ਅੱਗੇ ਵੀ ਤੁਹਾਡੇ ਦਰਮਿਆਨ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।